ਹਾਂਜੀ ਵੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਜੀ ਤੁਹਾਡਾ ਨਵੀਂ ਵੀਡੀਓ ਵਿੱਚ। ਤੇ ਅੱਜ ਆਪਾਂ ਜਾਣਕਾਰੀ ਸਾਂਝੀ ਕਰਨ ਲੱਗੇ ਹਾਂ ਵੀ ਕਿਹੜੇ ਕਿਹੜੇ ਸੀਮਨ ਦੀਆਂ ਆਪਣੇ ਕੋਲ ਕੱਟੀਆਂ ਇਸ ਸਾਲ ਆਈਆਂ ਨੇ। ਤੇ ਆਪਾਂ ਸ਼ੁਰੂਆਤ ਕਰਦੇ ਹਾਂ। ਕੱਟੀਆਂ ਖੜੀਆਂ ਜੀ ਆਪਣੇ ਕੋਲ ਦੋ, ਇੱਕ ਤਕਰੀਬਨ ਜੀ ਇਹ 11 ਕੁ ਮਹੀਨੇ ਦੀ ਹੋ ਗਈ ਜਿਹੜੀ ਬੜੀ ਹੈ, ਤੇ ਛੋਟੀ ਇਹ 10 ਕੁ ਮਹੀਨੇ ਦੀ ਆ। ਤੇ ਮੱਝਾਂ ਸੂਈਆਂ ਦੀ ਪਿਛਲੇ ਸਾਲ ਤਕਰੀਬਨ, ਉਸ ਤੋਂ ਬਾਅਦ ਤੋਂ ਆਪਣੇ ਕੋਲ ਕੋਈ ਮੱਝ ਨਹੀਂ ਸੂਈ ਹੈਗੀ। ਹੁਣ 8-9 ਮਹੀਨਿਆਂ ਬਾਅਦ ਆਪਣੇ ਕੋਲ ਤਕਰੀਬਨ ਦੋ ਮੱਝਾਂ ਸੂਈਆਂ ਨੇ। ਤੇ ਪਿਛਲੇ ਸਾਲ ਤੋਂ ਹੀ ਸ਼ੁਰੂਆਤ ਹੋਈ ਹੈ ਜੀ, ਵਧੀਆ ਹੋਈ ਹੈ। ਤਕਰੀਬਨ ਕੱਟੀਆਂ ਆਈਆਂ, ਫਿਰ ਹੁਣ ਮੱਝਾਂ ਨੇ ਫੇਰ ਕੱਟੀਆਂ ਦਈਆਂ। ਤੇ ਜਿਹੜੀ ਬੜੀ ਕੱਟੀ ਹੈ, ਇਹ ਬੀਰਾਵਲੀ ਦੇ ਭਾਰਤ ਬੁੱਲ ਦੀ ਹੈ। ਤੇ ਇਹ ਦੂਜੀ ਕੱਟੀ LDF ਦੇ ਅਮਰ ਬੁੱਲ ਦੀ ਹੈ। ਜਿਹੜੀਆਂ ਹੁਣ ਮਤਲਬ ਮੱਝਾਂ ਸੂਈਆਂ ਨੇ ਦੋ 8-9 ਮਹੀਨਿਆਂ ਬਾਅਦ, ਉਹਨਾਂ ਨੇ ਫੇਰ ਕੱਟੀਆਂ ਦਈਆਂ। ਦੋ ਮੱਝਾਂ ਸੂਈਆਂ, ਦੋਹਾਂ ਨੇ ਕੱਟੀਆਂ ਦਈਆਂ। ਤੇ ਉਹ ਵੀ ਤੁਹਾਨੂੰ ਦਿਖਾਉਣੇ ਆ। ਬਾਕੀ ਇਹ ਝੋਟੀ ਆਪਣੀ ਸੂਣੇ ਵਾਲੀ ਹੈ ਜੀ। ਇਹਦੇ LDF ਦੇ ਸਿਕੰਦਰ ਬੁੱਲ ਦਾ ਟੀਕਾ ਲੱਗਿਆ ਜੀ। ਇਹ ਮਹੀਨੇ ਤੱਕ ਦਿਖਾਵਾਂਗੇ ਤੁਹਾਨੂੰ ਬੱਚਾ ਇਹਦਾ ਕਿਵੇਂ ਦਾ। ਤੇ ਬਾਕੀ ਵਿੱਚ ਚੈੱਕ ਕਰਨੇ ਵਾਲੀਆਂ ਵੀ, ਉਹ ਵੀ ਸੀਮਨ ਦੱਸਦੇ ਤੁਹਾਨੂੰ ਕਿਹੜਾ ਕਿਹੜਾ ਸੀਮਨ ਲੱਗਿਆ ਵਾ। ਇਹ ਝੋਟੀ ਚੈੱਕ ਕਰਨੇ ਵਾਲੀ ਹੈ, ਇਹਦੇ ਸੈਕ ਦਾ ਲੱਗਿਆ ਵਾ 40440 ਦਾ, ਸੌਰੀ, 21440 ਦਾ ਸੀਮਨ ਲੱਗਿਆ ਨੀਲੀ ਰਾਵੀ ਦਾ। ਤੇ ਇੱਧਰ ਆਪਣੇ ਕੋਲ ਕੱਟੀ ਆ ਗਈ, ਇਹਦੇ HLD ਦਾ ਲੱਗਿਆ ਵਾ 466। ਇਹ ਵੀ ਹੁਣ ਚੈੱਕ ਕਰਾਉਣੀ ਆ ਤੇ ਦੱਸਾਂਗੇ ਤੁਹਾਨੂੰ ਕਿਵੇਂ ਦਾ ਰਿਜ਼ਲਟ ਆ। ਤੇ ਉਹ ਵੱਛੀ ਬੈਠੀ ਆ, ਉਹਦੇ 40440 ਦਾ ਲੱਗਿਆ ਵੀ ਸੈਕ ਦਾ, ਨਾ 40434, ਸੌਰੀ, 40434। ਤੇ ਬਾਕੀ ਤੁਹਾਨੂੰ ਹੁਣ ਆਪਾਂ ਕੱਟੀਆਂ ਦਿਖਾਉਨੇ ਆ। ਤੇ ਵੱਛੀਆਂ ਤਕਰੀਬਨ ਆਪਣੀਆਂ ਜਿੰਨੀਆਂ ਵੀ ਸੂਈਆਂ ਨੇ, 7-8 ਗਾਈਆਂ ਸੂਈਆਂ ਨੇ, ਸਾਰੇ ਉਹ ਵੱਛੇ ਸੀਗੇ, ਕੋਈ ਵੱਛੀ ਨਹੀਂ ਆਈ ਹੈਗੀ ਆਪਣੇ ਕੋਲ। ਹੁਣ ਐਤਕੀਂ ਜਿਹੜੀਆਂ ਸੂਣੇ ਵਾਲੀਆਂ ਤਿੰਨ ਹੋਰ, ਤੇ ਉਹ ਦੇਖਾਂਗੇ ਆਪਾਂ ਹੁਣ। ABS ਦਾ ਸੀਮਨ ਲੱਗਿਆ ਵਾ ਜੀ ਉਹਨਾਂ ਦੇ, ਵੀ ਕਿਆ ਵੱਛੀਆਂ ਆਉਂਦੀਆਂ ਨੇ ਕਿਵੇਂ, ਤੁਹਾਨੂੰ ਦਿਖਾਵਾਂਗੇ ਬਾਕੀ ਆਪਾਂ ਉਹ ਵੀ। ਤੇ ਤੁਹਾਨੂੰ ਆਪਾਂ ਹੁਣ ਜਿਹੜੀਆਂ ਕੱਟੀਆਂ ਨੇ ਉਹ ਦਿਖਾਉਣੇ ਆ ਵੀ ਕਿਹੜੇ ਸੀਮਨ ਦੀਆਂ ਨੇ। ਇਹ ਬੜੀ ਮੱਝ ਨੇ ਕੱਟੀ ਦਈ ਹੈ ਜੀ। ਆਹ ਕੱਟੀ ਖੜੀ ਹੈ, ਇਹ ਹਿਸਾਰ ਬੁਆਨ ਦੇ ਲਾਹੌਰੀ ਬੁੱਲ ਦੀ ਹੈ ਜੀ। ਤੇ ਉਹ ਕੱਟੀ ਬੈਠੀ ਹੈ। ਇਹ HSB ਦੇ ਮੰਗਲ ਬੁੱਲ ਦੀ ਕੱਟੀ ਹੈ ਜੀ। ਕੱਟੀ ਦਾ ਕੱਦ ਬਹੁਤ ਵਧੀਆ, 4-5 ਦਿਨ ਦੀ ਹੋਈ ਅੱਜ ਇਹ।
ਤੇ ਬਾਕੀ ਆਪਣੇ ਕੋਲ HSB ਦੀਆਂ ਦੋ ਮੱਝਾਂ ਹੋਰ ਗੱਭਣ ਨੇ, ਉਹ ਵੀ ਸੂਣੇ ਵਾਲੀਆਂ। ਇੱਕ ਉਹ ਬੈਠੀ ਹੈ ਜੀ, ਸ਼ੇਰੇ ਪੰਜਾਬ ਤੋਂ ਗੱਭਣ ਆ, ਇਹ ਹਲੇ 2 ਮਹੀਨੇ ਰਹਿੰਦੇ ਜੀ ਸੂਣ ਦੇ। ਤੇ ਝੋਟੀ ਹੈ ਜਿਹੜੀ, ਇਹ ਸੈਗ ਦੇ 40162 ਦੀ ਗੱਭਣ ਆ ਜੀ। ਇਹ ਹਲੇ ਟਾਈਮ ਲੱਗੂ, ਇਹ ਜਨਵਰੀ ਸੂਊਗੀ। ਤੇ ਬੜੀ ਮੱਝ ਸੂ ਪਈ ਜੀ ਆਪਣੀ ਇਹ। ਤੇ ਇਹ ਗੜਵਾਸੂ ਯੂਨੀਵਰਸਿਟੀ ਲੁਧਿਆਣਾ ਦਾ ਨੀਲੀ ਰਾਵੀ ਬੁੱਲ ਆ ਜੀ, 507 ਨੰਬਰ, ਉਹ ਤੋਂ ਗੱਭਣ ਆ। ਤੇ ਇਹ ਆਪਣੀ ਹਰਿਆਣੇ ਝੋਟੀ ਹੈ ਵੀ, ਇਹ ਵੀ ਹਰਿਆਣੇ ਵਾਲੀ ਆ। ਤੇ ਇਹ ਵੀ ਪਿਛਲੇ ਸਾਲ ਆਪਾਂ ਲੈ ਕੇ ਆਏ ਤੇ ਇਹਨਾਂ ਨਾਲ ਕੱਟੇ ਉਹਤੇ ਜੀ, ਆਪਾਂ ਲੈ ਕੇ ਆਏ ਤੇ। ਤੇ ਐਤਕੀਂ ਨਵਾਬ ਦਾ ਸੀਮਨ ਲਾਇਆ ਜੀ ਆਪਾਂ ਇਹ ਝੋਟੀ ਦੇ। ਤੇ ਇਹਦੇ ਵੀ 2 ਮਹੀਨੇ ਰਹਿੰਦੇ ਸੂਣ ਤੇ, ਫਿਰ ਦਿਖਾਵਾਂਗੇ ਤੁਹਾਨੂੰ ਆਪਾਂ ਕਿਵੇਂ ਦਾ ਬੱਚਾ ਨਵਾਬ ਦਾ। ਤੇ ਬਾਕੀ ਆਪਣੀਆਂ ਹੁਣ ਗਾਇਆਂ ਇੱਧਰ ਸੂਣੇ ਵਾਲੀਆਂ ਜੀ, ABS ਦਾ ਸੀਮਨ ਲੱਗਿਆ ਹੋਇਆ ਇਹਦੇ ਵੀ, ਇਹਦਾ ਵੀ ਮਹੀਨਾ ਕੁ ਰਹਿ ਗਿਆ ਵੱਛੀ ਦਾ। ਇਹਦਾ ਫਾਇਰ ਬੁੱਲ ਦਾ ਸੀਮਨ ਲੱਗਿਆ ਵਾ ABS ਦਾ, ਤੇ ਉਹ ਦਿਖਾਵਾਂਗੇ ਤੁਹਾਨੂੰ ਆਪਾਂ ਵੀ ਕਿਵੇਂ ਦਾ ਬੱਚਾ ਉਹਦਾ। ਤੇ ਬਾਕੀ ਇਹ ਦੋਹੇ ਵੱਛੀਆਂ ਸੂਈਆਂ ਵੀ ਆ, ਇਹ ਸੂਣੇ ਵਾਲੀ ਆ 2 ਮਹੀਨੇ ਤੱਕ ਜੀ। ਇਹਦੇ ਲੱਗਿਆ ਮੈਜਿਕ ਬੁੱਲ ਦਾ ABS ਦਾ। ਤੇ ਇਹ ਵੱਛੀ ਦੇ ਸੈਗ ਦਾ ਲੱਗਿਆ, ਇਹਦੇ ਵੀ 2 ਮਹੀਨੇ ਰਹਿੰਦੇ ਆ, 2 ਤੋਂ 2.5 ਮਹੀਨੇ। ਇਹ ਆਪਾਂ ਹੁਣ ਡਰਾਈ ਕਰ ਦੇਣੀ ਹੈ ਜੀ ਵੱਛੀ, 2.5 ਤੋਂ 3 ਕੁ ਮਹੀਨੇ ਰਹਿੰਦੇ ਇਹਨਾਂ ਦੇ, ਤਾਂ ਹਫ਼ਤੇ 'ਚ ਡਰਾਈ ਕਰ ਦੇਣੀ ਹੈ ਇਹ। ਇਹਦੇ ਸੈਗ ਦਾ ਲੱਗਿਆ ਵਾ ਜੀ 5071। ਤੇ ਇਹਦਾ ਵੀ ਆਪਾਂ ਦਿਖਾਵਾਂਗੇ ਬੱਚਾ ਕਿਵੇਂ ਦਾ। ਤੇ ਆਪਣੀ ਇੱਕ ਝੋਟੀ ਹੋਰ ਸੂਣੇ ਵਾਲੀ ਇੱਧਰ ਖੜੀ ਆ, ਉਹ ਵੀ ਤਕਰੀਬਨ 11 ਮਹੀਨੇ ਤੱਕ, 11ਵੇਂ ਮਹੀਨੇ ਤੱਕ ਸੂ ਪਊਗੀ। ਇਹ 5-6 ਮਹੀਨੇ ਦੀ ਹੋ ਗਈ ਗੱਭਣ। ਇਹਦੇ ਵੀ ਭਾਰਤ ਬੁੱਲ ਦਾ ਆਪਾਂ ਦੁਬਾਰਾ ਤੇ ਸੀਮਨ ਰਿਪੀਟ ਕਰੇ। ਬੱਚੇ ਭਾਰਤ ਬੁੱਲ ਦੇ ਬਹੁਤ ਵਧੀਆ ਹੁੰਦੇ ਆ, ਵੀਰਾਵਲੀ ਦੇ ਭਾਰਤ ਬੁੱਲ ਦਾ। ਤੇ ਜਾਣਕਾਰੀ ਸਾਂਝੀ ਕਰਿਓ ਜੀ, ਵਧੀਆ ਲੱਗੀ ਆਪਾਂ ਜਾਣਕਾਰੀ ਜਿਹੜੀ ਸਾਂਝੀ ਕਰੀ ਆ, ਤੁਸੀਂ ਕਮੈਂਟ ਕਰਕੇ ਦੱਸਿਓ ਜਾਣਕਾਰੀ ਕਿਵੇਂ ਦੀ ਲੱਗੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਜੀ। ਤੇ ਮਿਲਦੇ ਹਾਂ ਜੀ ਅਗਲੀ ਵੀਡੀਓ ਵਿੱਚ। ਤੇ ਤਕਰੀਬਨ ਆਪਣੇ ਕੋਲ ਹੁਣ ਲਗਾਤਾਰ ਚਾਰ ਕੱਟੀਆਂ ਆ ਗਈਆਂ ਜੀ। ਤੇ ਬਾਕੀ ਹੁਣ ਦੇਖਦੇ ਹਾਂ ਵੱਛੀਆਂ ਸੂਣਗੀਆਂ ਗਾਇਆਂ ਵੀ ਜਦੋਂ ਸੀਮਨ ਆਪਾਂ ਜਿਹੜਾ ਲਾਇਆ ਵੀ ਕਿਵੇਂ ਦਾ ਰਿਜ਼ਲਟ ਮਿਲਦਾ ਉਹਨਾਂ ਦਾ। ਤੇ ਤੁਸੀਂ ਵੀ ਜੀ ਵੱਧ ਤੋਂ ਵੱਧ ਆਪਣੀਆਂ ਕੱਟੀਆਂ ਵਧੀਆ ਤਿਆਰ ਕਰਨੀਆਂ, HSB ਸੀਮਨ ਲਾਓ ਜੀ, ਵਧੀਆ ਰਿਜ਼ਲਟ ਆ HSB ਸੀਮਨ ਦਾ। ਤੇ ਮਿਲਦੇ ਹਾਂ ਜੀ ਅਗਲੀ ਵੀਡੀਓ ਵਿੱਚ। ਵੀਡੀਓ ਦੇਖਣ ਵਾਸਤੇ ਧੰਨਵਾਦ। ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵੱਧ ਤੋਂ ਵੱਧ ਚੈਨਲ ਦੀ ਕਰੋ ਸਪੋਰਟ। ਧੰਨਵਾਦ ਜੀ ਵੀਡੀਓ ਦੇਖਣ ਵਾਸਤੇ।